Jalandhar West ਦੀਆਂ ਜਿਮਨੀ ਚੋਣਾਂ ਨੂੰ ਮਹਿਜ ਇੱਕ ਦਿਨ ਦਾ ਸਮਾਂ ਜਿਹੜਾ ਬਚਿਆ ਹੈ, ਤਾਂ ਪਰਸੋਂ ਨੂੰ ਚੋਣਾਂ ਹੋਣ ਜਾ ਰਹੀਆਂ ਨੇ। ਤਾਂ Jalandhar West ਦੇ ਵਿੱਚ ਮੌਜੂਦ ਆ, ਤਾਂ ਮੇਰੇ ਨਾਲ Jalandhar West ਦੇ ਇਲਾਕਾ ਨਿਵਾਸੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਵੈਸਟ ਹੀ ਰਹਿਣ ਵਾਲੇ ਤੁਸੀਂ?
ਬਿਲਕੁਲ ਜੀ।
ਕੀ ਲੱਗਦਾ ਇਸ ਵਾਰ ਕਿਹੜੀ ਪਾਰਟੀ ਤੇ ਕਿਹੜੀ ਪਾਰਟੀ ਦਾ ਨੁਮਾਇੰਦਾ ਜਿੱਤਦਾ ਹੋਇਆ ਨਜ਼ਰ ਆ ਰਿਹਾ Jalandhar West ਤੋਂ?
ਦੇਖੋ, ਆਪਣਾ ਆਪਣਾ ਦਾਅਵੇ ਤਾਂ ਸਾਰੇ ਹੀ ਕਰ ਰਹੇ ਨੇ, ਪਰ ਜੇ ਆਪਾਂ ਜਿੱਤਣ ਦੀ ਗੱਲ ਕਰਦੇ ਹਾਂ ਤੇ ਮਹਿੰਦਰ ਭਗਤ ਜੀ, ਉਹਨਾਂ ਦਾ ਮਤਲਬ ਕਾਫੀ ਅੱਛਾ ਚੱਲ ਰਿਹਾ ਔਰ ਲੋਕ ਉਹਨਾਂ ਨੂੰ ਪਸੰਦ ਵੀ ਕਰ ਰਹੇ ਨੇ, ਕਿਉਂਕਿ ਇੱਕ ਜਿਹੜੇ ਸਾਫ ਸੁਥਰੀ ਛਵੀ ਵਾਲੇ ਬੰਦੇ ਨੇ, ਇਮਾਨਦਾਰ ਨੇ ਔਰ ਇਲਾਕੇ ਵਿੱਚ ਕਾਫੀ ਅੱਛੇ ਕੰਮ ਵੀ ਕੀਤੇ ਨੇ ਉਹਨਾਂ ਨੇ, ਕਾਫੀ ਡਿਵੈਲਪਮੈਂਟ ਦੇ ਕੰਮ ਕੀਤੇ ਨੇ, ਪਹਿਲਾਂ ਤੋਂ ਵੀ ਕਰ ਰਹੇ ਨੇ, ਲੋਕਾਂ ਦੀ ਹਰ ਤਰ੍ਹਾਂ ਦੀ ਮਦਦ ਕਰ ਰਹੇ ਨੇ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? 2.5 2.75 ਸਾਲ ਹੋ ਗਏ ਸਰਕਾਰ ਬਣੀ ਨੂੰ।
ਦੇਖੋ, ਸਰਕਾਰ ਦੇ ਕੰਮ ਦੂਜੀਆਂ ਪਹਿਲੀਆਂ ਸਰਕਾਰਾਂ ਨਾਲੋਂ ਤਾਂ ਕਾਫੀ ਅੱਛੇ ਕੰਮ ਨੇ। ਪਹਿਲੀਆਂ ਸਰਕਾਰਾਂ ਤਾਂ ਸਿਰਫ ਕੰਮਾਂ ਦੀਆਂ ਗੱਲਾਂ ਕਰਦੇ ਸੀ, ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਕੰਮ ਕਰ ਰਹੀ ਆ। ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਪਹਿਲੇ ਸਰਕਾਰਾਂ ਕੀ ਕਰਦੀਆਂ ਸੀ ਕਿ ਸਰਕਾਰ ਬਣਨ ਤੋਂ ਬਾਅਦ 4 ਸਾਲ ਤਾਂ ਉਹਨਾਂ ਨੇ ਚੁੱਪ ਰਹਿਣਾ ਅਤੇ ਬਾਅਦ ਦੇ ਵਿੱਚ ਜਦੋਂ 6 ਕੁ ਮਹੀਨੇ ਰਹਿ ਜਾਣੇ, ਉਦੋਂ ਫਿਰ ਉਹਨਾਂ ਨੇ ਚਾਰਜ ਹੋ ਜਾਣਾ ਅਤੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਜਾਣੀਆਂ। ਅਤੇ ਪਰ ਜਿਹੜੀ ਆਮ ਜਨਤਾ ਸੀ, ਮੈਨੂੰ ਜੋ ਮੈਂ ਮਹਿਸੂਸ ਕਰਦਾ, ਉਹਨਾਂ ਦੇ ਕੰਮ ਨਹੀਂ ਸੀ ਹੁੰਦੇ, ਉਹ ਉੱਥੇ ਦੇ ਉੱਥੇ ਹੀ ਰਹਿੰਦੀਆਂ ਸੀ। ਲੇਕਿਨ ਆਮ ਆਦਮੀ ਪਾਰਟੀ ਦਾ ਦੇਖਿਆ ਕਿ ਜੋ ਇਹਨਾਂ ਨੇ ਕਿਹਾ ਆ, ਜੋ ਉਹਨਾਂ ਨੇ ਕਿਹਾ, ਉਹ ਪਹਿਲੇ ਦਿਨ ਤੋਂ ਹੀ ਇਹਨਾਂ ਨੇ ਆਪਣਾ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ। ਜਿੱਦਾਂ ਕਿ ਆਪਾਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਲੋਕਾਂ ਨਾਲ ਇਹਨਾਂ ਨੇ ਜਿਹੜਾ ਮਤਲਬ ਮੈਡੀਕਲ ਦੇ ਉੱਪਰ ਕੰਮ ਕਰਨਾ ਸ਼ੁਰੂ ਕਰ ਦਿੱਤਾ, ਚਾਹੇ ਐਜੂਕੇਸ਼ਨ ਦੇ ਉੱਪਰ। ਐਜੂਕੇਸ਼ਨ ਦੇਖੋ, ਸਮਾਰਟ ਸਕੂਲ ਜਿਹੜੇ ਮਤਲਬ ਸਕੂਲ ਆਫ ਐਮੀਨੈਂਸ ਜਿਹੜੇ ਬਣਾ ਰਹੇ ਨੇ, ਉਹ ਵੀ ਕਾਫੀ ਅੱਛੇ ਸਕੂਲ ਨੇ। ਔਰ ਪਹਿਲਾਂ ਪਹਿਲਾਂ ਸਾਡੇ ਗਰੀਬ ਇਲਾਕਿਆਂ ਦੇ ਵਿੱਚ ਦੇਖੋ, ਅਸੀਂ ਮਤਲਬ ਭਾਰੋ ਕੈਂਪ ਦੇ ਰਹਿਣ ਵਾਲੇ ਹਾਂ, ਪਹਿਲਾਂ ਸਾਡੇ ਇਲਾਕਿਆਂ ਦੇ ਵਿੱਚ ਜਿਹੜੇ ਸਕੂਲ ਸੀਗੇ, ਉਹ ਸਕੂਲ ਸੀਗਾ ਖਾਸ ਕਰਕੇ ਕੁੜੀਆਂ ਦਾ ਅਤੇ ਮੁੰਡਿਆਂ ਦਾ 8ਵੀਂ ਤੱਕ। ਅਤੇ ਲੋਕ ਕੀ ਕਰਦੇ ਸੀ, ਖਾਸ ਕਰਕੇ ਬੱਚੀਆਂ ਨੂੰ, ਧੀਆਂ ਨੂੰ ਕੀ ਕਰਦੇ ਸੀ, 8 ਕਲਾਸਾਂ ਕਰਾ ਕੇ ਮਤਲਬ ਘਰ ਬਿਠਾ ਲੈਂਦੇ ਸੀ ਕਿ ਨਹੀਂ ਵੀ ਬਾਹਰ ਨਹੀਂ ਭੇਜਣਾ, ਸਮਾਂ ਠੀਕ ਨਹੀਂ ਹੈ। ਅਤੇ ਫਿਰ ਉਹ ਸਕੂਲ ਜਿਹੜਾ 11ਵੀਂ ਕਲਾਸ ਤੱਕ ਹੋ ਗਿਆ, ਹਾਇਰ ਸੈਕੰਡਰੀ ਹੋ ਗਿਆ। ਫਿਰ ਲੋਕਾਂ ਨੇ 10 11 ਜਮਾਤਾਂ ਕਰਾਉਣੀਆਂ ਅਤੇ ਮਤਲਬ ਲੜਕੀਆਂ ਨੂੰ ਘਰ ਬਿਠਾ ਲੈਣਾ। ਹੁਣ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜਾ ਉਪਰਾਲਾ ਮਤਲਬ ਕੀਤਾ, ਸਕੂਲ ਆਫ ਐਮੀਨੈਂਸ ਜਿਹੜਾ ਬਣਾਇਆ, ਉੱਥੇ ਮਤਲਬ ਹਰ ਤਰ੍ਹਾਂ ਦਾ ਕੋਰਸ ਆ, ਚਾਹੇ ਕਿਸੇ ਨੇ ਕੋਈ ਮੈਡੀਕਲ ਲਾਈਨ 'ਚ ਜਾਣਾ, ਚਾਹੇ ਕਿਸੇ ਨੇ ਕੋਈ ਇੰਜੀਨੀਅਰ ਬਣਨਾ, ਚਾਹੇ ਕੋਈ ਹੋਰ ਜੇ ਕੋਈ ਵੱਡੇ ਕੋਰਸ ਕਰਨੇ ਨੇ, ਉਹ ਮੈਨੂੰ ਲੱਗਦਾ ਕਿ ਉਹ ਸਾਰੀ ਆਮ ਆਦਮੀ ਪਾਰਟੀ ਦੀ ਹੀ ਦੇਣ ਆ। ਤੋ ਲਗਾਤਾਰ ਮਤਲਬ ਆਪਣੇ ਵਾਅਦਿਆਂ 'ਤੇ ਪੂਰੀ ਉਤਰ ਰਹੀ ਹੈ। ਜਿਹੜਾ ਕੋਈ ਇੱਕਾ ਦੁੱਕਾ ਕੋਈ ਗੱਲ ਹੈਗੀ ਆ, ਮੈਨੂੰ ਲੱਗਦਾ ਕਿ ਜਿਵੇਂ ਸਰਕਾਰ ਬਣੀ ਹੈ, ਪਹਿਲੇ ਦਿਨ ਤੋਂ, ਡੇ ਵਨ ਤੋਂ ਹੀ ਇਹ ਆਪਣਾ ਕੰਮ ਕਰ ਰਹੀ ਹੈ। ਅਤੇ ਮੈਂ ਤਾਂ ਮੇਰਾ ਜੋ ਅਨੁਭਵ ਹੈ ਅੱਜ ਤੱਕ ਦਾ, ਮੇਰਾ ਤਾਂ ਇਹ ਹੈ ਕਿ ਬਹੁਤ ਬੈਸਟ, ਬਹੁਤ ਅੱਛੇ ਕੰਮ ਕਰ ਰਹੀ।
ਵਿਰੋਧੀ ਪਾਰਟੀਆਂ ਤਾਂ ਬਹੁਤ ਤੰਜ ਕੱਸ ਰਹੀਆਂ ਨੇ ਆਮ ਆਦਮੀ ਪਾਰਟੀ ਸਰਕਾਰ।
ਦੇਖੋ, ਤੰਜ ਤਾਂ ਠੀਕ ਹੈ ਨਾ, ਆਮ ਆਦਮੀ ਪਾਰਟੀ ਦੇ ਕੰਮ ਬੋਲਦੇ ਆ।
ਠੀਕ ਹੈ ਨਾ? ਜਿੱਥੇ ਦੇਖੋ, ਜੇ ਆਪਾਂ ਐਜੂਕੇਸ਼ਨ ਦੀ ਗੱਲ ਕਰਨੇ ਆ, ਚਾਹੇ ਆਪਾਂ ਹੈਲਥ ਦੀ ਗੱਲ ਕਰਨੇ ਆ, ਚਾਹੇ ਆਪਾਂ ਰੋਜ਼ਗਾਰਾਂ ਦੀ ਗੱਲ ਕਰਨੇ ਆ, ਮੈਂ ਪਹਿਲੀ ਵਾਰੀ ਦੇਖਿਆ ਜੀ ਆਪਣੀ ਲਾਈਫ ਦੇ ਵਿੱਚ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ ਕਿ ਬੱਚੇ ਜਿਹੜੇ ਸਾਡੇ ਉੱਥੇ ਸੇਫਲੀ, ਖਾਸ ਕਰਕੇ ਆਪਾਂ ਦੇਖਦੇ ਕੁੜੀਆਂ ਦੇ ਸਕੂਲਾਂ ਦੇ ਵਿੱਚ ਦਿੱਕਤ ਕੀ ਆਉਂਦੀ ਸੀਗੀ ਕਿ ਬੱਚੀਆਂ ਨੂੰ ਉੱਥੇ ਮਤਲਬ ਆਉਣ ਜਾਣ ਦੀ ਜਿਹੜੀ ਉਹ ਮਤਲਬ ਦਿੱਕਤ ਸੀ, ਉੱਥੇ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ। ਦੇਖੋ, ਜਿਹੜੀ ਹਾਈਵੇ ਦੇ ਉੱਪਰ ਉਹਨਾਂ ਨੇ ਜਿਹੜੀ ਸੁਰੱਖਿਆ ਦੇ ਲਈ ਜਿਹੜੀ ਉਹਨਾਂ ਨੇ ਫੋਰਸ ਲਾਈ ਆ, ਇਹ ਵੀ ਤਾਂ ਆਮ ਆਦਮੀ ਪਾਰਟੀ ਦੀ ਦੇਣ ਆ। ਪਹਿਲਾਂ ਪਹਿਲਾਂ ਇਹ ਹੁੰਦਾ ਸੀਗਾ ਕਿ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ ਸੀਗਾ, ਰੱਬ ਨਾ ਕਰੇ, ਤਾਂ ਕੋਈ ਮਤਲਬ ਹੈਲਪ ਦੇ ਲਈ ਅੱਗੇ ਨਹੀਂ ਸੀ ਆਉਂਦਾ। ਇਹ ਆਮ ਆਦਮੀ ਪਾਰਟੀ ਦਾ ਹੀ ਕੰਮ ਆ ਕਿ ਉਹਨੇ ਪਹਿਲੀ ਵਾਰੀ ਇਹ ਮਤਲਬ ਐਲਾਨ ਕੀਤਾ ਕਿ ਤੁਸੀਂ ਜੇ ਕੋਈ ਇੱਦਾਂ ਦਾ ਹਾਦਸਾ ਹੋ ਜਾਂਦਾ, ਕੋਈ ਵੀ ਇਨਸਾਨ ਉਹਨੂੰ ਚੁੱਕ ਕੇ ਉਹਨੂੰ ਮਤਲਬ ਹਸਪੀਟਲ ਪਹੁੰਚਾਏ, ਉਹਨੂੰ ਕਿਸੇ ਤਰ੍ਹਾਂ ਦਾ ਪਰੇਸ਼ਾਨ ਨਹੀਂ ਕੀਤਾ ਜਾਏਗਾ, ਉਲਟਾ ਉਹਨੂੰ ਇਨਾਮ ਵਜੋਂ ਸਨਮਾਨਿਤ ਕੀਤਾ ਜਾਏਗਾ।
ਤਾਂ ਅੰਕਲ ਜੀ, ਕਿਵੇਂ ਦੇਖਦੇ ਹੋ ਇਸ ਵਾਰ ਫਿਰ ਵੈਸਟ ਤੋਂ ਕਿਹੜਾ ਕੈਂਡੀਡੇਟ ਜਿੱਤਦਾ ਹੋਇਆ ਨਜ਼ਰ ਆ ਰਿਹਾ?
ਦੇਖੋ ਜੀ, ਸਭ ਤੋਂ ਵਧੀਆ ਮਹਿੰਦਰ ਭਗਤ ਹੈਗਾ। ਮੈਂ ਵੀ ਮਹਿੰਦਰ ਹੈਗਾ। ਪਹਿਲੀ ਵਾਰੀ ਅਸੀਂ ਜਿਤਾਇਆ ਨੂੰ ਆਪਣੇ ਇਹਦੇ ਡੈਡੀ ਨੂੰ। ਉਸ ਤੋਂ ਬਾਅਦ ਹੁਣ ਤਿਆਰੀ ਸਾਡੀ ਇਹਨਾਂ ਦੀ ਆ ਮਹਿੰਦਰ ਭਗਤ ਨੂੰ ਜਿਤਾਉਣ ਦੀ। ਪੂਰੀ ਪੂਰੀ ਆਵਾਜ਼ ਇਹਨਾਂ ਦੀ ਹੈਗੀ ਆ, ਜੈ ਜੈਕਾਰ ਹੈਗੀ ਆ ਸਾਰੇ ਪਾਸੇ, ਘਰ ਘਰ ਕੁੰਡਾ ਖੜ ਕੇ ਆਪਣੇ ਭਗਤ ਨੂੰ ਜਿਤਾਉਣਾ। ਗੁੱਡ ਬੰਦਾ, ਬਹੁਤ ਹੀ ਵਧੀਆ, ਕਿਆ ਬਾਤ ਹੈਗੀ ਆ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਢਾਈ?
ਜੋ ਭਗਤ ਜਿਹੜਾ ਮਹਿੰਦਰ ਭਗਤ ਨੇ ਸਭ ਤੋਂ ਟੌਪ ਦਾ ਮੈਂ ਈਰੀ ਕਮਾਂਡ ਆ, ਜ਼ਬਰਦਸਤ। ਪਹਿਲਾਂ ਵੀ ਜਿੱਤਾ, ਹੁਣ ਵੀ ਜਿਤਾਉਣਾ ਉਹਨਾਂ ਨੂੰ।
ਨੌਜਵਾਨ ਵੀ ਇੱਥੇ ਮੌਜੂਦ ਨੇ। ਬਾਈ, ਕੀ ਲੱਗਦਾ ਇਸ ਵਾਰ ਫਿਰ ਕਿਹੜੀ ਪਾਰਟੀ ਤੋਂ ਕਿਹੜਾ ਉਮੀਦਵਾਰ ਜਿੱਤੂਗਾ?
ਮਹਿੰਦਰ ਭਗਤ ਜੀ ਜਿੱਤਣਗੇ, ਉਹਨਾਂ ਦੀ ਪੂਰੀ ਸਪੋਰਟ ਹੈ। ਇੱਥੇ ਹਵਾਈ ਹਲਕਾ ਆਪਣੇ ਘਰ ਦੇ ਲਾਗੇ ਉਹਨਾਂ ਦਾ ਘਰ ਹੈ। ਆਪਾਂ ਚੱਲ ਕੇ ਸਾਰਿਆਂ ਦਾ ਸਤਿਕਾਰ ਕਰਕੇ ਮਹਿੰਦਰ ਭਗਤ ਨੂੰ ਵੋਟ ਪਾਉਣੀ ਹੈ ਅਤੇ ਕਾਮਯਾਬੀ ਉਹਨਾਂ ਨੂੰ ਦਿਵਾਉਣੀ ਹੈ।
ਤਾਂ ਬਾਈ ਜੀ, ਕੀ ਲੱਗਦਾ ਇਸ ਵਾਰ ਫਿਰ ਕਿਹੜੀ ਪਾਰਟੀ ਦਾ ਉਮੀਦਵਾਰ ਜਿਤਾ ਰਹੇ ਹੋ?
ਭਾਜੀ, ਤੁਹਾਨੂੰ ਪਤਾ ਜਿੱਦਾਂ ਹਰ ਕੈਂਡੀਡੇਟ ਨੇ ਆਪਣਾ ਪ੍ਰਚਾਰ ਕਰਨਾ ਹੈ, ਪਰ ਜਿਹੜਾ ਆਮ ਜਿਹੜਾ ਨਾਗਰਿਕ ਹੈ ਜਾਂ ਵਸਨੀਕ ਹੈ, ਉਹਨੂੰ ਪਤਾ ਹੈ ਸਾਡੀਆਂ ਲੋੜਾਂ ਕੀ ਹੈ ਤੇ ਕੌਣ ਲੋੜੀਆਂ ਪੂਰੀਆਂ ਕਰ ਸਕਦਾ ਹੈ। ਸੋ ਸਾਡੇ ਮਹਿੰਦਰ ਭਗਤ ਜੀ ਇਹ ਵਾਰਡ ਦੇ ਵਿੱਚ ਪੱਕੇ ਵਸਨੀਕ ਨੇ। ਇਹਨਾਂ ਦੇ ਫਾਦਰ ਸਾਹਿਬ ਵੀ ਮਿਨਿਸਟਰ ਰਹੇ ਨੇ ਔਰ ਇਹਨਾਂ ਦੇ ਫਾਦਰ ਐਮਐਲਏ ਵੀ ਰਹੇ। ਉਹਨਾਂ ਨੂੰ ਹਰ ਗਰੀਬ ਬੰਦੇ ਦੀਆਂ ਨਬਜ਼ ਪਤਾ ਕਿਹਨੂੰ ਕੀ ਚਾਹੀਦਾ ਹੈ ਔਰ ਵਾਰਡ ਦੇ ਵਿੱਚ ਕਿੱਥੇ ਤੇ ਕੰਮ ਹੋਣ ਵਾਲੇ, ਵਿਕਾਸ ਦਾ ਕੰਮ ਪੈਂਡਿੰਗ ਹੈ ਜਾਂ ਹੋਣ ਵਾਲਾ ਹੈ। ਔਰ ਸਾਨੂੰ ਪੂਰੀ ਉਮੀਦ ਹੈ ਕਿ ਇਹਨਾਂ ਨੇ ਸਾਡੇ ਆਪਣੇ ਤਾਂ ਹੈ ਹੀ ਹੈ, ਹਰ ਬੰਦਾ ਇਹਨਾਂ ਦਾ ਆਪਣਾ ਘਰ ਦਾ ਫੈਮਿਲੀ ਮੈਂਬਰ ਹੈ, ਇਹਨਾਂ ਨੂੰ ਹਰ ਇੱਕ ਬੰਦੇ ਦੇ ਬਾਰੇ ਪਤਾ ਹੈ ਕਿ ਕਿਸ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ।
ਤਾਂ ਬਿਲਕੁਲ
ਔਰ ਸਾਨੂੰ ਇਹ ਵੀ ਪੂਰੀ ਕਿ ਆਸ਼ਾ ਹੈ ਕਿ ਸਾਰੇ ਕੰਮ ਅੱਛੇ ਕਰਾਉਣਗੇ ਔਰ ਟਾਈਮ 'ਤੇ ਕਰਾਉਣਗੇ, ਜਿਵੇਂ ਕਿ ਬਾਕੀ ਸਰਕਾਰਾਂ ਨੇ ਅੱਜ ਤੱਕ ਇਸ ਸਾਡੇ ਵਾਰਡ ਦੀ ਸਾਰ ਨਹੀਂ ਲਈ। ਔਰ ਅਸੀਂ ਇਹੀ ਚਾਹੁੰਦੇ ਹਾਂ ਸਾਡੇ ਵਾਰਡ ਦਾ ਵਿਕਾਸ ਹੋਵੇ। ਇਸ ਕਰਕੇ ਅਸੀਂ ਐਤਕੀ ਵੋਟ ਭਗਤ ਜੀ ਨੂੰ ਪਾਵਾਂਗੇ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਪਾਵਾਂਗੇ।
ਬਿਲਕੁਲ, ਗੱਲਬਾਤ ਕੀਤੀ jalandhar West ਦੇ ਲੋਕਾਂ ਦੇ ਨਾਲ ਤਾਂ ਸਾਫ਼ ਤੌਰ ਤੇ ਇਹ ਗੱਲ ਕਹਿਣੀ ਹੈ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਪਿਛਲੇ 2.5 ਸਾਲਾਂ ਦੇ ਕੰਮਾਂ ਦੀ ਤਾਰੀਫ ਕਰਦੇ ਹੋਏ ਨਜ਼ਰ ਆਏ ਨੇ, ਚਾਹੇ ਐਜੂਕੇਸ਼ਨ ਨੂੰ ਲੈ ਕੇ, ਚਾਹੇ ਸਿਹਤ ਨੂੰ ਲੈ ਕੇ, ਤਾਂ ਉੱਥੇ ਇਹ ਵੀ ਕਹਿ ਰਹੇ ਨੇ ਜੇਕਰ ਜਲੰਧਰ ਦਾ ਕੋਈ ਵਿਕਾਸ ਕਰ ਸਕਦਾ ਤਾਂ ਉਹ ਆਮ ਆਦਮੀ ਪਾਰਟੀ ਕਰ ਸਕਦੀ ਹੈ। ਤਾਂ ਸਾਫ਼ ਤੌਰ ਤੇ jalandhar West ਦੇ ਲੋਕਾਂ ਦਾ ਇਹ ਕਹਿਣਾ ਕਿ ਇਸ ਵਾਰ ਫਿਰ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਮਹਿੰਦਰ ਭਗਤ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਣਗੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।